ਅੱਜ ਹਰਦੀਪ ਸਿੰਘ ਮੁੰਡੀਆ ਸਾਹਿਬ ਨੇ ਜਿਹੜੀ ਅੱਜ ਰੇਡ ਹੋਈ ਆ, ਉਹ ਰੂਟੀਨ ਚੈਕਿੰਗ ਕੀਤੀ ਗਈ ਹੈ ਉੱਥੇ, ਤੇ ਉਹਦੇ ਵਿੱਚ ਜਾ ਕੇ ਜੋ ਸੰਬੰਧਿਤ ਸਮੱਸਿਆਵਾਂ ਵੀ ਦੱਸੀਆਂ ਸਟਾਫ ਨੇ ਆਪਣੀਆਂ, ਤੇ ਇਹ ਦੇਖਿਆ ਵੀ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ। ਮੰਤਰੀ ਸਾਹਿਬ ਅ, ਸਵੇਰੇ ਸਵੇਰੇ ਸੱਜਰੇ ਸੱਜਰੇ ਆਏ ਤੇ ਉਹਨਾਂ ਨੇ ਆਪਣੀ ਸਮੱਸਿਆ ਵੀ ਦੱਸੀ, ਜਿਵੇਂ ਕਿ ਕੁਝ ਦੋ ਦੋ ਤਿੰਨ ਤਿੰਨ ਜ਼ਿੰਮੇਵਾਰੀਆਂ ਚੱਕੀਆਂ ਹੋਈਆਂ ਨੇ ਇਕੱਲੇ ਇਕੱਲੇ ਬੰਦੇ ਨੇ। ਉਹ ਦੱਸਿਆ ਵੀ ਸਟਾਫ ਦੀ ਲੋੜ ਹੈਗੀ ਆ, ਤੇ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਬਾਕੀ ਸਭ ਕੁਝ ਸਹੀ ਚੱਲਦਾ। ਇਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ, ਰਜਿਸਟ੍ਰੇਸ਼ਨ ਸਭ ਸਹੀ ਹੋ ਰਿਹਾ ਕੰਮ, ਤੇ ਇੱਕ ਰੂਟੀਨ ਚੈੱਕ ਚੈਕਿੰਗ ਕੀਤੀ।
ਕੋਈ ਕੰਪਲੇਂਟ ਵਗੈਰਾ ਕੋਈ ਇੱਦਾਂ ਦੀ ਕੋਈ?
ਨਹੀਂ, ਕੋਈ ਕੰਪਲੇਂਟ ਨਹੀਂ ਸੀਗੀ। ਵੈਸੇ ਹੀ ਚੈ- ਦੇਖਣ ਆਏ ਸੀਗੇ ਵੀ ਸਵੇਰ ਟਾਈਮ ਦਫ਼ਤਰ 'ਚ ਹਾਜ਼ਰ ਹੈਗੇ ਨੇ, ਸਾਰੇ ਹਾਜ਼ਰ ਪਾ ਗਏ। ਤਹਿਸੀਲਦਾਰ ਨਹੀਂ ਸੀਗੇ ਕਿਉਂਕਿ ਉਹਨਾਂ ਦੀ ਡਿਊਟੀ ਦੋ ਜਗ੍ਹਾ ਉਹਨਾਂ ਨੂੰ ਅਹ, ਮਿਲਿਆ ਚਾਰਜ, ਉਹ ਤਾਂ ਅੱਜ ਚਮਕੌਰ ਸਾਹਿਬ ਸੀਗੇ।
ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਹੈ ਮੁੰਡੀਆ ਸਾਹਿਬ ਨੇ, ਤੇ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਸਾ- ਅ, ਥਾਂ ਦੀ ਗੱਲ ਕਰੀਏ ਤਾਂ ਘੱਟ ਆ ਕਾਫੀ।
ਹਾਂ, ਉਹੀ ਗੱਲ ਹੋਈ ਆ। ਉਹ ਜਦੋਂ ਪੁੱਛਿਆ ਗਿਆ, ਜ- ਜਦੋਂ ਮੰਤਰੀ ਸਾਹਿਬ ਨੇ ਗੱਲ ਦੱਸਾਂ ਦੱਸਿਆ ਉਹਨਾਂ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਇਹੋ ਜਿਹੇ ਹੈਗੇ ਨੇ ਕਰਮਚਾਰੀ ਵੀ ਜਿਹੜੀਆਂ ਦੋ ਦੋ ਜਾਂ ਤਿੰਨ ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ, ਤੇ ਵੀ ਜਿਹੜੀ ਇਹ ਅ, ਹੈਗੀ ਆ ਫਰਕ, ਇਹ ਛੇਤੀ ਜਲਦੀ ਤੋਂ ਜਲਦੀ ਕੱਢਿਆ ਜਾਵੇ, ਸਟਾਫ ਪੂਰਾ ਕੀਤਾ ਜਾਵੇ।